ਸਵਾਗਤ ਹੈ ਦੋਸਤੋ ਪੇਜ ਤੇ, ਮੈਂ ਤੁਹਾਡਾ ਆਪਣਾ Aman Alisher. ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ ਜੇ ਨਹੀਂ ਕੀਤਾ। ਤੇ ਦੋਸਤੋ, ਅੱਜ ਆਪਾਂ ਗਿਆਨ ਸਾਗਰ ਕਾਨਵੈਂਟ ਸਕੂਲ ਕਾਨਗੜ੍ਹ ਵਿਖੇ ਪਹੁੰਚੇ ਹੋਏ ਹਾਂ ਤੇ ਸਕੂਲ ਦਾ ਵਿਊ ਤੁਹਾਨੂੰ ਦਿੰਨੇ ਆ। ਜੇ ਤੁਸੀਂ ਬੱਚੇ ਨੂੰ ਵਧੀਆ ਭਵਿੱਖ ਤੇ ਵਧੀਆ ਟੀਚਰ, ਸਾਇੰਸਦਾਨ ਜਾਂ ਇੱਕ ਵਧੀਆ ਸਿੰਗਰ ਦੇ ਰੂਪ ਵਿੱਚ ਦੇਖਣਾ ਚਾਹੁੰਦੇ ਹੋ ਤਾਂ ਇਹ ਸਕੂਲ ਵਿੱਚ ਇੱਕ ਵਾਰੀ ਆ ਕੇ ਵਿਜ਼ਿਟ ਜ਼ਰੂਰ ਕਰੋ। ਬਹੁਤ ਸੋਹਣਾ ਸਕੂਲ ਹੈ ਤੇ ਆਜੋ ਆਪਾਂ ਤੁਹਾਨੂੰ ਅੰਦਰਲਾ ਵਿਊ ਵੀ ਦਿੰਨੇ ਹਾਂ।
ਮੈਂ ਰਾਮਪਾਲ ਸਿੰਘ ਸੇਖੋਂ, ਚੇਅਰਮੈਨ ਗਿਆਨ ਸਾਗਰ ਕਾਨਵੈਂਟ ਸਕੂਲ ਕਾਨਗੜ੍ਹ, ਸਾਰੇ ਮਾਪਿਆਂ ਨੂੰ ਦੱਸਣਾ ਚਾਹੁੰਦਾ ਕਿ ਅਸੀਂ ਸਕੂਲ ਦੇ ਵਿੱਚ ਹਰ ਤਰ੍ਹਾਂ ਦੀ ਫੈਸਿਲਿਟੀ ਦੇ ਰਹੇ ਹਾਂ। ਸਟੱਡੀ ਦੇ ਵਿੱਚ ਸਾਡੇ ਬੱਚੇ ਬਹੁਤ ਹੀ ਵਧੀਆ ਪ੍ਰਾਪਤੀਆਂ ਕਰ ਰਹੇ ਨੇਗੇ ਤੇ ਨਾਲ ਹੀ ਸੰਸਕਾਰਾਂ ਪੱਖੋਂ ਹਰ ਇੱਕ ਪੇਰੈਂਟਸ ਦੀ, ਮਾਪਿਆਂ ਦੀ ਇੱਜ਼ਤ ਕਰਨੀ, ਜੀ ਬੋਲਣਾ, ਪੈਰੀਂ ਹੱਥ ਲਾਉਣੇ, ਸੰਸਕਾਰਾਂ ਪੱਖੋਂ ਅਸੀਂ ਬੱਚਿਆਂ ਨੂੰ ਚੰਗੀ ਤਰ੍ਹਾਂ ਸਮਝਾ ਰਹੇ ਹਾਂਗੇ ਵੀ ਤੁਹਾਡੇ ਪੇਰੈਂਟਸ ਤੁਹਾਡੇ ਲਈ ਕੀ ਕਰ ਰਹੇ ਨੇਗੇ, ਜਿਸ ਨਾਲ ਬੱਚੇ ਨੂੰ ਸੋਝੀ ਆਉਂਦੀ ਹੈ ਤੇ ਇੱਕ ਬੱਚਾ ਵੱਡਾ ਹੋ ਕੇ ਚੰਗਾ ਇਨਸਾਨ ਬਣਦਾ ਹੈਗਾ। ਤੇ ਨਾਲ ਹੀ ਅਸੀਂ ਗੇਮਾਂ ਦੇ ਪ੍ਰਤੀ ਸਾਡੇ ਸਕੂਲ ਦੇ ਦਸ ਬੱਚੇ ਪੰਜਾਬ ਜਿੱਤੇ ਨੇ, ਦੋ ਬੱਚੇ ਨੈਸ਼ਨਲ ਜਿੱਤੇ ਨੇ, ਦੋ ਬੱਚੇ ਇੰਟਰਨੈਸ਼ਨਲ ਜਿੱਤੇ ਨੇਗੇ। ਚਾਲੀ ਤੋਂ ਲੈ ਕੇ ਪੰਜਾਹ ਬੱਚਿਆਂ ਦੇ ਵਿੱਚ ਸਾਡੇ ਡਿਸਟ੍ਰਿਕਟ ਜੇਤੂ ਬੱਚੇ ਨੇਗੇ ਤੇ ਗੇਮਾਂ ਦੇ ਲਈ ਗਿਆਨ ਸਾਗਰ ਸਕੂਲ ਦਾ ਬਹੁਤ ਹੀ ਵੱਡਾ ਹੁੰਗਾਰਾ ਮਿਲ ਰਿਹਾ ਹੈਗਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਇੱਕ ਥੀਏਟਰ ਰੂਮ ਬਣਾ ਰਹੇ ਹੈਗੇ, ਇਸ ਸਾਲ ਦੇ ਵਿੱਚ ਹੀ ਆਪਣਾ ਜੂਨ ਜੁਲਾਈ ਦੇ ਵਿੱਚ ਚਾਲੂ ਹੋ ਜਾਊਗਾ ਤੇ ਨਾਲ ਇੰਡੋਰ ਕੈਂਪਸ ਬਣਾ ਰਹੇ ਹੈਗੇ ਗੇਮਾਂ ਲਈ ਤੇ ਨਾਲ ਹੀ ਬੱਚਿਆਂ ਨੂੰ ਹੋਰ ਨਵੇਂ ਗਰਾਊਂਡ ਤੇ ਨਵੇਂ ਕੋਚ ਪ੍ਰੋਵਾਈਡ ਕਰ ਰਹੇ ਹੈਗੇ। ਤੇ ਮੇਰੀ ਸਾਰੀ ਪੇਰੈਂਟਸ ਨੂੰ ਬੇਨਤੀ ਹੈਗੀ, ਆਪਣੇ ਬੱਚੇ ਦਾ ਭਵਿੱਖ ਬਣਾਉਣ ਲਈ ਅੱਜ ਹੀ ਗਿਆਨ ਸਾਗਰ ਕਾਨਵੈਂਟ ਸਕੂਲ ਦੇ ਵਿੱਚ ਆਓ ਤੇ ਬੱਚੇ ਦਾ ਦਾਖਲਾ ਕਰਾਓ।
A very good morning to one and all present. This side Bharatdeep Garg, Principal, Gyan Sagar Convent School, Kahangarh, District Mansa. ਅਹ ਮੈਂ ਤੁਹਾਨੂੰ ਸਕੂਲ ਦੀਆਂ ਕੁਝ ਅਚੀਵਮੈਂਟਸ ਨਾਲ ਜਾਣੂ ਕਰਵਾਉਣਾ ਚਾਹਾਂਗਾ। ਇਸ ਸਾਲ ਸਕੂਲ ਨੇ ਚਾਰ ਮੇਨ ਪਿਲਰਸ ਤੇ ਕੰਮ ਕੀਤਾ ਹੈ, ਜਿਹਦੇ ਵਿੱਚੋਂ ਡਿਸਪਲਿਨ ਤੇ ਮੋਰਲ ਵੈਲਿਊਜ਼ ਬੱਚਿਆਂ ਤੇ ਬਹੁਤ ਐਮਫੈਸਿਸ ਕੀਤਾ ਜਾਂਦਾ ਹੈ, ਬੱਚਿਆਂ 'ਚ ਇਨਕਲਕੇਟ ਕੀਤਾ ਜਾਂਦਾ ਹੈ ਇਹਨਾਂ ਵੈਲਿਊਜ਼ ਨੂੰ। ਸਪੋਰਟਸ ਦੇ ਵਿੱਚ ਡਿਸਟ੍ਰਿਕਟ ਦੇ ਵਿੱਚ, ਮਾਨਸਾ ਦੇ ਵਿੱਚ ਬਹੁਤ ਬੜੀਆਂ ਅਚੀਵਮੈਂਟਸ ਨੇ। ਸਾਡੇ ਘੱਟੋ ਘੱਟ ਪੈਂਤੀ ਤੋਂ ਚਾਲੀ ਬੱਚੇ ਨੇ ਜੋ ਅਲੱਗ-ਅਲੱਗ ਗੇਮਸ ਦੇ ਵਿੱਚ, ਸੋਲਾਂ ਸਤਾਰਾਂ ਗੇਮਸ ਦੇ ਵਿੱਚ ਸਪੋਰਟਸ ਦੇ ਵਿੱਚ ਜੇਤੂ ਰਹੇ ਨੇ, ਮੈਡਲ ਜੇਤੂ ਰਹੇ ਨੇ। ਤੇਰਾਂ ਤੋਂ ਚੌਦਾਂ ਬੱਚੇ ਸਾਡੇ ਸਟੇਟ ਪੰਜਾਬ ਜੇਤੂ ਰਹੇ ਨੇ, ਜੋ ਕਿ ਬਹੁਤ ਵੱਡੀ ਅਚੀਵਮੈਂਟ ਹੈ। ਤੇ ਸਾਡੇ ਅਚੀਵਮੈਂਟ ਦਾ ਰਥ ਇੱਥੇ ਹੀ ਰੁਕਿਆ ਨਹੀਂ ਹੈ। ਉਹਨਾਂ ਚੌਦਾਂ ਪੰਦਰਾਂ ਬੱਚਿਆਂ ਦੇ ਵਿੱਚੋਂ ਦੋ ਬੱਚੇ ਸਾਡੇ ਨੈਸ਼ਨਲ ਓਪਨ ਖੇਲ ਕੇ ਆਏ ਹਨ, ਜੇਤੂ ਰਹੇ ਹਨ, ਗੋਲਡ ਮੈਡਲ ਰਹੇ ਹਨ। ਉਸ ਤੋਂ ਬਾਅਦ ਉਹ ਇੰਟਰਨੈਸ਼ਨਲ ਲੈਵਲ ਤੇ ਨੇਪਾਲ ਵੀ ਖੇਲ ਕੇ ਆਏ ਹਨ ਓਪਨ ਮੁਕਾਬਲੇ, ਜਿਹਦੇ ਵਿੱਚ ਉਹਨਾਂ ਨੇ ਦੂਸਰੇ ਦੇਸ਼ਾਂ ਦੀ ਟੀਮਾਂ ਨਾਲ ਮੁਕਾਬਲਾ ਕਰ ਕਰਕੇ ਵੀ ਮੈਡਲ ਜਿੱਤੇ ਹਨ। ਤਾਂ ਸਪੋਰਟਸ ਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਪ੍ਰਾਪਤੀਆਂ ਤੇ ਅਚੀਵਮੈਂਟਸ ਹਨ ਸਕੂਲ ਦੀਆਂ। ਇਸ ਦੇ ਨਾਲ ਹੀ ਬੱਚਿਆਂ ਨੂੰ ਕਰਿਕੂਲਮ ਐਕੈਡੈਮਿਕਸ ਪਾਰਟ ਤੇ ਬਹੁਤ ਅੱਛੇ ਤਰੀਕੇ ਨਾਲ ਇੰਡੀਵਿਜੂਅਲ ਅਟੈਂਸ਼ਨ ਦੇ ਕੇ ਪੜ੍ਹਾਇਆ ਜਾਂਦਾ ਹੈ ਤੇ ਉਹਨਾਂ ਦੇ ਹਰ ਪੱਖ ਦਾ ਧਿਆਨ ਰੱਖਿਆ ਜਾਂਦਾ ਹੈ ਤੇ ਹਰ ਤਰੀਕੇ ਦਾ ਗਰਾਊਂਡ ਉਹਨਾਂ ਨੂੰ ਪਲੇਟਫਾਰਮ ਪ੍ਰੋਵਾਈਡ ਕੀਤਾ ਜਾਂਦਾ ਹੈ ਤਾਂ ਕਿ ਬੱਚੇ ਆਪਣੀ ਪ੍ਰਤਿਭਾ ਨੂੰ ਨਿਖਾਰ ਸਕਣ, ਉੱਭਰ ਕੇ ਉੱਪਰ ਆ ਸਕਣ ਇਹਦੇ ਵਿੱਚ ਕਰਕੇ।
ਇਸੇ ਦੇ ਨਾਲ ਸਾਡੀ ਆਉਣ ਵਾਲੇ ਸਾਲ ਦੇ ਵਿੱਚ ਹੋਰ ਕਈ ਨਈ ਚੀਜ਼ਾਂ ਦੀ ਪਲੈਨਿੰਗ ਹੈ। ਸਕੂਲ ਦੇ ਵਿੱਚ ਵਾਟਰ ਪੂਲ ਦੀ ਫੈਸਿਲਿਟੀ ਸਕੂਲ ਲੈ ਕੇ ਆ ਰਿਹਾ ਹੈ, ਰੈਂਪ ਸਕੂਲ ਦੇ ਵਿੱਚ ਆ ਰਿਹਾ ਹੈ ਤੇ ਇੱਕ ਥੀਏਟਰ ਸਿਸਟਮ ਜੋ ਕਿ ਬਹੁਤ ਅੱਛੇ ਤੇ ਉਮਦਾ ਲੈਵਲ ਤੇ ਬਣਨਾ ਹੈ, ਇੱਕ ਇੰਡੋਰ ਥੀਏਟਰ ਆਡੀਟੋਰੀਅਮ ਬਣਨ ਜਾ ਰਿਹਾ ਹੈ, ਜੋ ਕਿ ਬੱਚਿਆਂ ਨੂੰ ਹਰ ਤਰੀਕੇ ਦੀ ਫੈਸਿਲਿਟੀ ਕਰਵਾਉਣ ਵਾਸਤੇ, ਹਰ ਤਰੀਕੇ ਦੀ ਐਕਟੀਵਿਟੀ ਕਰਵਾਉਣ ਵਾਸਤੇ ਉਹਨਾਂ ਨੂੰ ਮੌਕਾ ਪ੍ਰੋਵਾਈਡ ਕਰੇਗਾ। ਤਾਂ ਅਸੀਂ ਤੁਹਾਨੂੰ ਰਿਕੁਐਸਟ ਕਰਦੇ ਹਾਂ, ਬੇਨਤੀ ਕਰਦੇ ਹਾਂ ਕਿ ਤੁਸੀਂ ਸਾਡਾ ਸਕੂਲ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ, ਸਾਡੇ ਸਕੂਲ ਦੀ ਫੈਸਿਲਿਟੀਜ਼ ਨੂੰ ਦੇਖੋ, ਸਾਡੇ ਸਕੂਲ ਦੇ ਬੱਚਿਆਂ ਨੂੰ ਮਿਲੋ, ਟੀਚਰਸ ਨੂੰ ਮਿਲੋ। ਸਾਡੇ ਬਹੁਤ ਟ੍ਰੇਨਡ ਤੇ ਫੈਕਲਟੀ ਸਾਡੀ ਬਹੁਤ ਅੱਛੀ ਹੈ, ਐਕਸਪੀਰੀਅੰਸ ਸਟਾਫ ਹੈ। ਉਹਨਾਂ ਨੂੰ ਮਿਲੋ ਤੇ ਆਪਣੇ ਬੱਚੇ ਦਾ ਉਰੇ ਦਾਖਲਾ ਤੇ ਐਡਮਿਸ਼ਨ ਜ਼ਰੂਰ ਕਰਵਾਓ, ਸਾਨੂੰ ਮੌਕਾ ਦਿਓ। ਬਹੁਤ ਬਹੁਤ thank you, ਧੰਨਵਾਦ ਜੀ।
ਗੁੱਡ ਮਾਰਨਿੰਗ ਸਾਰਿਆਂ ਨੂੰ। ਗਿਆਨ ਸਾਗਰ ਕਾਨਵੈਂਟ ਸਕੂਲ ਕਾਨਗੜ੍ਹ ਬਹੁਤ ਅੱਛਾ ਪ੍ਰੋਸੈਸ ਕਰ ਰਿਹਾ ਹੈ। ਬਹੁਤ ਅੱਛੀ ਪੜ੍ਹਾਈ ਹੈ, ਬਹੁਤ ਅੱਛੇ ਟੀਚਰ ਨੇ। ਜੇ ਤੁਸੀਂ ਆਪਣੇ ਬੱਚੇ ਦਾ ਭਵਿੱਖ ਬਣਾਉਣਾ ਚਾਹੁੰਦੇ ਹੋ ਤਾਂ ਗਿਆਨ ਸਾਗਰ ਇੱਕ ਵਾਰ ਇਨਵੈਸਟ ਜ਼ਰੂਰ ਕਰਿਓ। ਧੰਨਵਾਦ।
ਜੇਕਰ ਤੁਸੀਂ ਆਪਣੇ ਬੱਚਿਆਂ ਦਾ ਭਵਿੱਖ ਬਣਾਉਣਾ ਚਾਹੁੰਦੇ ਹੋ, ਤਾਂ ਅੱਜ ਹੀ ਤੁਸੀਂ ਗਿਆਨ ਸਾਗਰ ਸਕੂਲ ਕਾਨਗੜ੍ਹ ਵਿਖੇ ਬੱਚਿਆਂ ਦੀ ਐਡਮਿਸ਼ਨ ਕਰਵਾਓ। ਇਹ ਸਕੂਲ ਹੀ ਬਹੁਤ ਹੀ ਵਧੀਆ ਸਕੂਲ ਹੈ।